ਇੱਕ ਟੋਕਰਾ ਪਹਿਲਾਂ ਮਾਂਜ ਲਿਆ, ਪਤਾ ਨਹੀਂ ਕੀ ਦੱਸ। ਸਵੇਰ ਦੇ ਮਾਂਜਦੀਆਂ ਮੈਂ ਤਾਂ ਫਿਰ ਦੁਪਹਿਰ ਦੇ ਹੋ ਜਾਂਦੇ ਆ, ਦੁਪਹਿਰ ਦੇ ਮਾਂਜਦੀਆਂ ਆਥਣ ਦੇ ਹੋ ਜਾਂਦੇ ਆ। ਮੇਰਾ ਤਾਂ ਸਾਰਾ ਹੀ ਵਿੱਚ ਹੀ ਕੰਮ ਰੁਲ ਗਿਆ। ਮੈਂ ਤਾਂ ਵਿਆਹ ਕਰਾ ਕੇ ਹੀ ਫਸ ਗਈ। ਇੱਕ ਆ ਮੇਰੀ ਸੱਸ ਆ ਮਿੰਟ ਬਾਅਦ ਆਹ ਕੰਮ ਕਰਦੀ ਆ, ਉਹ ਕਰ ਲਾ, ਉਹ ਕਰ ਲਾ, ਉਹ ਕਰ ਲਾ। ਇੱਕ ਕੰਮ ਕਰਦੀ ਆ, ਦੂਸਰਾ ਕਰ ਲਾ, ਦੂਸਰਾ ਕਰਦੀ ਆ, ਤੀਸਰਾ ਕਰ ਲਾ। ਮੇਰੀ ਤਾਂ ਕਿੱਟੀ ਪਾਰਟੀ ਵੀ ਵਿੱਚ ਹੀ ਰਹਿ ਗਈ। ਸਾਰੇ ਪਹੁੰਚ ਗਏ ਹੋਣੇ, ਮੈਂ ਤਾਂ ਦੁਖੀ ਹੋਈ ਪਈ ਆ। ਆ ਲੈ ਨੇਹਾ ਦਾ ਫੋਨ ਵੀ ਆ ਗਿਆ। ਹੈਲੋ, ਨੀ ਕਿਹੜੀ ਕਿੱਟੀ ਪਾਰਟੀ ਆ? ਚੁੱਲ੍ਹੇ 'ਚ ਜਾਣੀ ਜਿਹੜੀ ਮੇਰੀ ਸੱਸ ਆ। ਆ ਤਾਂ ਮੈਨੂੰ ਕਦੇ ਕਹਿ ਦਿੰਦੀ ਆ ਭਾਂਡੇ ਮਾਂਜ ਲੈ। ਮੈਂ ਕਿਹਾ ਸੀ ਬੀਬੀ ਚਾਰ ਕੁ ਭਾਂਡੇ ਆ ਤੂੰ ਮਾਂਜ ਲਈ। ਮੈਨੂੰ ਕਹਿੰਦੀ ਪੁੱਤ ਤੂੰ ਹੀ ਮਾਂਜ ਦੇ। ਨਹੀਂ ਮੈਂ ਤਾਂ ਹਲੇ ਭਾਂਡੇ ਮਾਂਜ ਰਹੀ ਆ। ਅੱਛਾ ਸਾਰੀਆਂ ਪਹੁੰਚ ਗਈਆਂ, ਚੱਲ ਮੈਂ ਦੇਖਦੀ ਆ। ਮੈਨੂੰ ਲੱਗ ਜਾਣਾ ਹਲੇ ਅੱਧਾ ਕੁ ਘੰਟਾ ਤਾਂ ਲੱਗ ਹੀ ਜਾਣਾ। ਨਹੀਂ ਮੈਂ ਕੀ ਕਰਾਂ ਭੈਣੇ, ਮੈਂ ਕੀ ਕਰਾਂ, ਮੈਂ ਤਾਂ ਫਸ ਗਈ। ਮੈਂ ਤਾਂ ਇਹੋ ਜਿਹੇ ਚੰਦਰੇ ਘਰ 'ਚ ਵਿਆਹ ਕਰਾ ਲਿਆ। ਇੱਕ ਤਾਂ ਇਹਨਾਂ ਦੇ ਦਸ ਦਸ ਮੈਸਾਂ ਰੱਖੀਆਂ ਹੋਈਆਂ, ਮੈਸਾਂ ਦਾ ਕੰਮ ਮਸਾਂ ਨਿਬੇੜਦੀ ਆ। ਆ ਇੰਨਾ ਟੋਕਰਾ ਭਾਂਡਿਆਂ ਦਾ ਪਿਆ ਹਲੇ ਵੀ। ਮੈਂ ਸਵੇਰ ਦੀ ਘੰਟਾ ਹੋ ਗਿਆ ਮੈਨੂੰ ਭਾਂਡੇ ਮਾਂਜਣ ਲੱਗੀ ਆ। ਇੱਕ ਟੋਕਰਾ ਮਾਂਜ ਕੇ ਰੱਖਤਾ, ਦੂਸਰਾ ਮਾਂਜਤਾ। ਮੇਰੇ ਤਾਂ ਨਾ ਹੋਈ ਪਈ ਆ। ਨਹੀਂ ਮੈਂ ਤਾਂ ਹਲੇ ਸੂਟ ਵੀ ਨਾਈਟ ਪਾ ਕੇ ਹੀ ਘੁੰਮ ਰਹੀ ਆ, ਮੇਰੇ ਤੋਂ ਤਾਂ ਕੱਪੜੇ ਵੀ ਨਹੀਂ ਬਦਲੇ ਗਏ ਸਵੇਰ ਦੇ। ਮੈਂ ਕਰਾਂ ਕੀ ਫਿਰ ਹੁਣ? ਨਹੀਂ ਫਿਰ ਬੁੜਬੁੜ ਕਰਦੀ ਆ। ਚੱਲ ਮੈਂ ਦੇਖਦੀ ਆ ਫਟਾਫਟ ਕੰਮ ਕਰ- ਖਤਮ ਕਰਕੇ ਨਾ ਫਿਰ ਮੈਂ ਆਨੀ ਆ। ਮੇਰੇ ਆ ਥੋੜੇ ਜਿਹੇ ਭਾਂਡੇ ਰਹਿ ਗਏ ਮਾਂਜਦਾ, ਫਿਰ ਮੈਂ ਦੇਖਦੀ ਆ ਹੁੰਨੀ ਆ ਤਿਆਰ। ਚੱਲ ਕੋਈ ਨਾ ਕੋਈ ਨਾ, ਹਾਂ ਤੁਸੀਂ ਖਾਓ ਪੀਓ ਇੰਨੇ। ਹਾਂ ਬਸ ਮੈਂ ਆਨੀ ਆ। ਚੱਲ ਫੋਨ ਕੱਟ, ਮੈਂ ਕੰਮ ਕਰ ਲਾਂ ਫਟਾਫਟ। ਹਾਂ ਹਾਏ ਹਾਏ ਸਾਰੀਆਂ ਪਹੁੰਚ ਗਈਆਂ। ਮੈਂ ਤਾਂ ਸੋਚਿਆ ਸੀ ਬਿਊਟੀਸ਼ਨ ਦਾ ਕੰਮ ਕਰਕੇ ਆਪਦਾ ਬਿਊਟੀ ਪਾਰਲਰ ਖੋਲਾਂਗੀ। ਇਹੋ ਜਿਹੇ ਚੰਦਰੇ ਸਹੁਰੇ ਮਿਲੇ ਨੇ। ਬਿਊਟੀ ਪਾਰਲਰ ਤਾਂ ਕੀ, ਮੇਰੇ ਤੋਂ ਤਾਂ ਆਪਣਾ ਹੀ ਸੁਰਖੀ ਬਿੰਦੀ ਨਹੀਂ ਲਾਈ ਜਾਂਦੀ। ਕਿਸੇ ਦਾ ਬੁੱਥਾ ਤਾਂ ਮੈਂ ਕੀ ਸਵਾਰ ਦੂੰ। ਇੱਕ ਤਾਂ ਭਾਂਡੇ ਨਹੀਂ ਮੁੱਕਣ ਚਾਹੁੰਦੇ। ਲੈ ਪਾਣੀ ਵੀ ਚਲਿਆ ਗਿਆ ਹੁਣ ਤਾਂ। ਮੈਂ ਚੱਲ ਜਾ ਥੋੜਾ ਜਿਹਾ ਹੋਰ। ਆ ਟੂਟੀ ਵਾਲਿਆਂ ਨੇ ਵੀ ਲਹੂ ਪੀ ਰੱਖਿਆ। ਭਾਂਡੇ ਵੀ ਮੇਰੇ ਤਾਂ ਅੱਧੇ ਹੀ ਰਹਿ ਜਾਂਦੇ ਆ। ਜੇ ਟੈਂਕੀ ਚੋਂ ਮਾਂਜਤੇ ਫੇਰ ਉਹਨੇ ਕਲੇਸ਼ ਕਰਨਾ, ਫੇਰ ਬੋਲਣ ਲੱਗ ਜੂਗੀ ਸਾਰਾ ਪਾਣੀ ਖਤਮ ਕਰ ਦਿੰਦੀ ਆ। ਭਲਾ ਘੱਟ ਖਾ ਲਿਆ ਕਰੋ, ਐਨੇ ਭਾਂਡਿਆਂ ਦਾ ਢੇਰ ਲਾਤਾ, ਹਲੇ ਰਸੋਈ ਸਾਫ਼ ਕਰਨੀ ਪਈ ਆ।
ਮਾਂਜ ਲਈਏ ਕੁੜੇ ਭਾਂਡੇ?
ਲੈ ਆ ਗਈ।
ਮਾਂਜ ਲਈਏ ਕੁੜੇ ਭਾਂਡੇ?
ਹਾਂ ਬੀਬੀ ਬਸ ਮਾਂਜ ਤੇ।
ਕਿੰਨੇ ਕੁ ਰਹਿ ਗਏ?
ਬਸ ਮੰਜ ਕੇ ਭਾਂਡੇ ਤਾਂ ਬਸ ਆਹ ਸਫਾਈ ਰਹਿ ਗਈ ਕਰਨੀ।
ਕਰ ਲਿਆ ਕੁੜੇ ਕੰਮ?
ਲੈ ਆ ਗਈ ਹੁਣ ਫੇਰ। ਹਾਂ ਬੀਬੀ, ਕਰ ਲਿਆ। ਬੀਬੀ, ਆ ਮੜ ਜਾ, ਪੋਚਾ ਰਹਿ ਗਿਆ, ਪੋਚਾ ਤੂੰ ਲਾ ਦੀ, ਪੰਜ ਮਿੰਟ ਦਾ ਕੰਮ ਆ, ਮੈਂ ਪਾਰਟੀ ਤੇ ਜਾਇਆ ਵਾਂ ਮੜ ਜੀ।
ਕੋਈ ਪਾਰਟੀ ਪੂਰਟੀ ਤੇ ਨਹੀਂ ਜਾਣਾ ਹੈਗਾ। ਪੋਚਾ ਲਾ ਕੇ ਨਾ ਚਾਰ ਕੁ ਕੱਪੜੇ ਧੋ ਲਈ, ਜੇ ਜਾਣਾ ਹੈ ਫਿਰ ਵਗ ਜੀ। ਆਂਦੇ ਆਂਦੇ ਕੋਈ ਸਬਜੀ ਸਬਜੀ ਵਗੈਰਾ ਲਿਆਈ, ਸੌਦਾ ਲਿਆਈ ਨਾਲੇ ਆਂਦੇ ਆਂਦੇ।
ਇਹਨਾਂ ਦਾ ਤਾਂ ਹੀ ਰੰਡੀ ਰੋਣਾ ਰਹੂਗਾ। ਬੀਬੀ, ਹੁਣ ਜੇ ਤੂੰ ਲਾ ਦਿੰਦੀ ਤਾਂ ਮੈਂ ਜਾਈ ਜਾਂਦੀ ਭੱਜ ਕੇ।
ਨਾ, ਉਹਨਾਂ ਨਾਲ ਲਾਗੇ ਬੁੜਾ ਮਰ ਗਿਆ, ਮੈਨੂੰ ਉੱਥੇ ਜਾਣਾ ਉਹਨਾਂ ਦੇ।
ਇਹਨਾਂ ਦੇ ਤਾਂ ਪਿੰਡ 'ਚ ਕੋਈ ਨਾ ਕੋਈ
ਸੁਨੇਹਾ ਆਇਆ ਵਾ ਉੱਥੇ ਵੀ।
ਮਰਿਆ ਹੀ ਰਹਿੰਦਾ। ਇਹਨਾਂ ਦੇ ਪਿੰਡ 'ਚ ਤਾਂ ਕੋਈ ਨਾ ਕੋਈ ਚੌਥੇ ਕੁ ਦਿਨ ਮਰ ਜਾਂਦਾ। ਹਾਏ ਵੇ ਰੱਬਾ, ਦੁਪਹਿਰਾ ਤਾਂ ਮੈਨੂੰ ਇੱਥੇ ਹੀ ਹੋ ਗਿਆ।
ਅੱਛਾ ਚੱਲ ਮੈਂ ਚੰਗਾ ਚੱਲੀ ਉਹਨਾਂ ਦੇ ਪੜੋਸੀਆਂ ਦੇ।
ਅੱਛਾ, ਜਾਇਆ।
ਹਾਂ।
ਲੈ ਵੀ ਦੋ ਘੰਟੇ ਦੀ ਤਾਂ ਹੁਣ ਤਸੱਲੀ ਆ, ਰੱਜ ਕੇ ਕਰਕੇ ਆਊਗੀ ਚੁਗਲੀਆਂ। ਰੋਜ਼ ਹੀ ਨਿਕਲ ਜਾਂਦੀ ਆ ਬਹਾਨਾ ਮਾਰ ਕੇ, ਫਲਾਣੇ ਦਾ ਬੁੜਾ ਮਰ ਗਿਆ, ਢਮਕਾਣੇ ਦਾ ਬੁੜਾ ਮਰ ਗਿਆ। ਸਾਰੇ ਪਿੰਡ ਨੂੰ ਹੀ ਮਾਰਤਾ ਇਹਨੇ ਤਾਂ।
ਕੁੜੇ ਕੁੰਡਾ ਲਾ ਲਈ।
ਅੱਛਾ ਬੀਬੀ, ਲਾ ਲੂੰਗੀ। ਹਾਏ, ਕਿਤੇ ਸੁਣ ਵੀ ਨਾ ਲਿਆ ਹੋਵੇ, ਇਹ ਤਾਂ ਸਿਆਪਾ ਹੀ ਆ। ਬਾਕੀ ਕਿ ਨਹੀਂ, ਮੈਨੂੰ ਤਾਂ ਲੱਗਦਾ ਹਲੇ ਵੀ ਪਿੱਛੇ ਸੁਣ ਰਹੀ ਹੋਣੀ ਗੱਲਾਂ। ਬਾਗੀ ਬੀਬੀ, ਬਾਗੀ ਮੈਨੂੰ ਲੱਗਦਾ। ਹਲੇ ਤਾਂ ਪੁੱਤ ਇੱਕ ਆ ਜੂਗਾ ਰੋਜ਼ ਆਮਲੇ ਦਾ ਮਰੱਬਾ ਵੇਚਣ। ਆਹ ਇਹਨੇ ਦਿਮਾਗ ਖਾ ਰੱਖਿਆ। ਹਾਏ ਹਾਏ ਹਾਏ, ਲਵਲੀ ਦਾ ਫੋਨ ਆ ਗਿਆ। ਹਾਂ ਲਵਲੀ। ਓ ਯਾਰ ਕਿੱਥੇ ਆ? ਤੈਨੂੰ ਪਤਾ ਯਾਰ ਮੇਰੇ ਸਹੁਰਿਆਂ ਦਾ ਹਾਲ, ਦਸ ਦਸ ਤਾਂ ਮੈਸਾਂ ਰੱਖ ਰੱਖੀਆਂ, ਹੱਥ ਨੂੰ ਹੋ ਜਾਂਦੀ ਆ। ਮੈਨੂੰ ਤਾਂ ਕੰਮ ਹੀ ਨਹੀਂ ਨਿਬੜਦਾ, ਇਹਨਾਂ ਦੇ ਤਾਂ ਸਿਆਪੇ ਹੀ ਨਹੀਂ ਨਿਬੜਦੇ। ਆਹ ਹਾਲ ਤਾਂ ਮੈਂ ਪੋਚਾ ਲਾ ਰਹੀ ਆ। ਮੈਂ ਹੁਣ ਦੱਸ ਕੀ ਕਰਾਂ? ਇੱਕਾ ਮੇਰੀ ਸੱਸ ਆ, ਚੌਥੇ ਦਿਨ ਕੋਈ ਪਿੰਡ 'ਚ ਬੁੜਾ ਮਰ ਜਾਂਦਾ, ਉੱਥੇ ਨੂੰ ਚੱਕ ਕੇ ਚੁੰਨੀ ਤੁਰ ਲੈਂਦੀ ਆ। ਪਹਿਲਾਂ ਤਾਂ ਮੇਰਾ ਕੱਲਾ ਪੋਚਾ ਹੀ ਸੀਗਾ, ਹੁਣ ਉਹ ਮੈਨੂੰ ਕਹਿੰਦੀ ਜਾਂਦੇ ਜਾਂਦੇ, ਕਹਿੰਦੀ ਕੱਪੜੇ ਪਏ ਨੇ ਉਹ ਵੀ ਧੋ ਦੀ। ਮੈਨੂੰ ਲੱਗਦਾ ਅੱਧਾ ਕੁ ਘੰਟਾ ਹਲੇ ਹੋਰ ਲੱਗੂ। ਨਹੀਂ ਫਿਰ ਹੁਣ ਮੈਂ ਦੱਸ ਕੀ ਕਰਾਂ, ਮੈਂ ਕਿਵੇਂ ਆਵਾਂ? ਫੇਰ ਮੇਰੇ ਨਾਲ ਆਈ ਆ ਨਾਲ ਕਲੇਸ਼ ਕਰੂਗੀ ਹੋਰ। ਨਹੀਂ ਤੂੰ ਸਹੀ ਕਹਿੰਨੀ ਆ, ਮੈਂ ਤਾਂ ਗਲਤ ਘਰ 'ਚ ਵਿਆਹ ਕਰਾ ਲਿਆ। ਹੋਰ ਐਡੀ ਪੜ੍ਹੀ ਲਿਖੀ ਮੈਂ, ਮੈਨੇ ਤਾਂ ਬਿਊਟੀ ਪਾਰਲਰ ਖੋਲਣਾ ਸੀ, ਮੇਰਾ ਤਾਂ ਉਹ ਵੀ ਵਿੱਚ ਹੀ ਰੁਲ ਗਿਆ। ਮੈਂ ਤਾਂ ਇਹਨਾਂ ਦਾ ਮੱਝਾਂ ਦਾ ਗੋਹਾ ਚੱਕਦੀ ਆ ਹੁਣ। ਹੋਰ ਇੱਕ ਆਹ ਹਲੇ ਰਸੋਈ ਦਾ ਕੰਮ ਨਹੀਂ ਨਿਬੜਿਆ।
ਪਾਣੀ ਵੀ ਚਲਾ ਗਿਆ ਇੱਧਰ ਤਾਂ। ਅੱਛਾ, ਕਿਹੜੇ ਰੰਗ ਦਾ ਸੂਟ ਪਾ ਕੇ ਆਈ ਆ? ਹੈਂ? ਅੱਛਾ, ਜਿਹੜਾ ਉਦੋਂ ਲਿਆ ਸੀਗਾ। ਓਹੋ, ਫੋਟੋ ਤਾਂ ਭੇਜ ਦੇ ਤੇਰੀ ਇੱਕ। ਨਹੀਂ, ਮੈਂ ਤਾਂ ਹਲੇ ਕਿੱਥੇ। ਚੱਲ ਮੈਂ ਦੇਖਦੀ ਆ, ਮੈਂ ਦੇਖਦੀ ਆਂ ਕੱਪੜੇ ਜੇ ਛੱਡ ਕੇ ਆ ਜਾਂਦੀ ਆ ਪਾਰਟੀ 'ਚ, ਦੇਖੀ ਜਾਊਗੀ। ਹੱਥ ਨੇ ਲੜਾਈ ਹੋਈ ਕਿ ਤਾਂ ਹੋਈ ਜਾਣ ਦੇ। ਚੱਲ ਠੀਕ ਆ। ਬੁੜੀ ਤਾਂ ਲੰਘ ਗਈ ਹੈ। ਠੀਕ ਹੈ, ਮੈਂ ਤਾਂ ਕੱਪੜੇ ਕੁਪੜੇ ਛੱਡ ਕੇ ਆਈ ਆ ਜਾਂਦੀ ਆ, ਦੇਖੀ ਜਾਊਗੀ, ਲੜੂਗੀ ਲੜੀ ਜਾਵੇ। ਚੱਲ ਮੈਂ ਤਿਆਰ ਹੋ ਕੇ ਆਈ, ਬਸ ਅੱਧੇ ਕੁ ਘੰਟੇ 'ਚ ਪਹੁੰਚਦੀ ਆ। ਕੋਈ ਨਾ, ਜਿਹੜਾ ਇਹ ਕੁੱਤ ਕਲੇਸ਼ ਤਾਂ ਚੱਲਦਾ ਹੀ ਰਹਿੰਦਾ ਇੱਥੇ। ਚੱਲ ਮੈਂ ਆਨੀ ਆ। ਹਾਂ, ਮੈਨੂੰ ਅੱਗੇ ਤੋਂ ਲੈ ਜੀ। ਚੱਲ ਠੀਕ ਆ। ਅੱਛਾ, ਸੰਗਤਰੀ ਸੂਟ ਪਾ ਕੇ ਆਵਾਂ? ਚੱਲ ਠੀਕ ਆ, ਅੱਡੇ ਤੇ ਆ ਜੀ ਲੈਣ, ਮੈਂ ਤਾਂ ਬੱਸ ਚੜ੍ਹ ਕੇ ਹੀ ਆ ਜਾਊਂ, ਘਰੇ ਕੋਈ ਹੈ ਨਹੀਂ ਛੱਡਣ ਵਾਸਤੇ। ਹਾਂ, ਚੱਲ ਠੀਕ ਆ, ਮੈਂ ਆਨੀ ਆ, ਮੈਨੂੰ ਲੈ ਜੀ ਬਸ।